ਬਰਾੜ ਸਾਹਿਬਾ ਜਿਹੜੇ ਇਸ ਚਿੱਟੀ ਬਈ ਦੇ ਵਿੱਚ ਕਿਸੇ ਵਿਅਕਤੀ ਦੇ ਵੱਲੋਂ ਇਹ ਆ ਛਾਲ ਮਾਰ ਕੇ ਖੁਦਕੁਸ਼ੀ ਕੀਤੀ ਗਈ ਆ ਤੇ ਉਹਦੇ ਬਾਰੇ ਦੱਸ ਦਿਓ ਕੀ ਡਿਟੇਲ ਅੱਜ ਪਹਿਲਾਂ ਤਾਂ ਵੈਸੇ ਹੀ ਹੜਾਂ ਦੇ ਸਿੱਤੇ ਸਤਾਰਾ ਨਾਜਿਕ ਚੱਲੇ ਨੇ ਤੇ ਸਾਰਾ ਪ੍ਰਸ਼ਾਸਨ ਲੱਗਿਆ ਹੋਇਆ ਹੈ ਤੇ ਅੱਜ ਇਸੇ ਲੜੀ ਚ ਅੱਜ ਇੱਕ ਸੂਰੀ ਪਤਾ ਲੱਗਿਆ ਕਿ ਗੁਰਪ੍ਰੀਤ ਸਿੰਘ ਪੁੱਤ ਜਗਜੀਤ ਸਿੰਘ ਵਾਸੀ ਜੋ ਲੋਹਿਆਂ ਦਾ ਰਹਿਣ ਵਾਲਾ ਹੈ ਉਮਰ ਜਿਹੜੇ 32 ਸਾਲ ਤੇ 15 ਦਿਨ ਪਹਿਲਾਂ ਜਿਹੜਾ ਇਹ ਦੁਬਈ ਤੋਂ ਆਇਆ ਸੀਗਾ ਇਹਦੇ ਫੈਮਿਲੀ ਚ ਇੱਕ ਇਹਦੀ ਵਾਈਫ ਹੈ ਛੋਟਾ ਬੱਚਾ ਹੈ 100 ਸਾਲ ਦਾ ਇਹ ਜੋ ਸੁਰੇ ਇਥੇ ਜੰਪ ਕਰ ਗਿਆ ਇਹ ਕਿੰਨਾ ਹਾਲਾਤਾਂ ਚ ਹੋਇਆ ਇਹ ਸਾਰੇ ਉਹਦੀ ਫੈਮਿਲੀ ਤੋਂ ਜੋ ਸਾਨੂੰ ਸਟੇਟਮੈਂਟ ਆਉਦੀ ਉਹਦੇ ਅਨੁਸਾਰ ਦੇਖਾਂਗੇ ਬਟ ਇਹਦੀ ਡੜਬੋੜੀ ਲੱਭਣ ਲਈ ਸਾਡੇ ਕੋਲ ਕੋਲੇ ਸਾਡੇ ਆਪਣੇ ਜਿਹੜੀ ਸੈਂਟਰ ਕਮੈਂਟਰੀ ਐਂਡੀਆਰ ਦੀ ਟੀਮਾਂ ਲੱਗੀਆਂ ਅਸੀਂ ਕੁਝ ਪ੍ਰਾਈਵੇਟ ਜਿਹੜੇ ਵੀ ਸੋਰਸ ਹੈਗੇ ਨੇ ਉਹ ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਪੁਲਿਸ ਵੱਲੋਂ ਅਸੀਂ ਸਾਰੇ ਐਫਰਟਸ ਕਰ ਰਹੇ ਹਾਂ ਤੇ ਸਾਡੀ ਸਾਰਿਆਂ ਦੀ ਸਮਤੀ ਹੈ ਉਸ ਪਰਿਵਾਰ ਨਾਲ ਜਿਹਦੇ ਨਾਲ ਇਹ ਵੱਡੀ ਘਟਨਾ ਵਾਪਰੀ ਹੈ ਇਹ ਸਾਡੇ ਹੱਥਾਂ ਦੇ ਐਫਰਟਸ ਆ ਕਿ ਅਸੀਂ ਇਸ ਡੜਬੋੜੀ ਨੂੰ ਲੱਭੀਏ ਔਰ ਇਹਦੇ ਜਿਹੜੇ ਇਹਨੇ ਜੰਪ ਕੀਤਾ ਕਿੰਨਾਂ ਹਾਲਾਤਾਂ ਚ ਕੀਤਾ ਉਹ ਵੀ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ ਉਹ ਵੀ ਅਸੀਂ ਕਰਕੇ ਇਨਸਾਫ ਦਵਾਉਣਗੇ ਫੈਮਿਲੀ ਵਰਸ